BJP ਪਾਰਟੀ ਤੋਂ 18 ਨੰਬਰ ਵਾਰਡ ਤੋਂ ਖੜੇ ਆ। ਇਸ ਵਾਰਡ ਦੇ ਵਿੱਚੋਂ ਅਸੀਂ 12, 13, 15 ਸਾਲ ਤੋਂ ਦੇਖ ਰਹੇ ਹਾਂ, ਬੜੇ ਪਿਆਰ ਨਾਲ, ਬੜੇ ਸ਼ਰਧਾ ਨਾਲ ਐਮਸੀ ਨੂੰ ਐਮਸੀ ਬਣਾਈਦਾ ਹੈ। ਅਜੇ ਤੱਕ ਕਿਸੇ ਮਹੱਲੇ ਦੀ ਕਿਸੇ ਨੇ ਬਾਤ ਨਹੀਂ ਪੁੱਛੀ। ਕੁਛ ਮੁੜ ਕੇ ਕੋਈ ਮਹੱਲੇ ਦੇ ਬੰਦੇ ਨੂੰ ਪੈਸੇ ਦੀ ਧੌਂਸ ਦਿੰਦਾ ਕਿ ਮੈਂ ਪੈਸੇ ਦੇ ਕੇ ਜਿੱਤਿਆ। ਇਹੋ ਜਿਹੇ ਵੀ ਬੰਦੇ ਆ ਕਿ ਜਿਹੜਾ ਇਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਆ। ਇਹ ਸਾਰੇ ਨੇ ਮੀਟਿੰਗ ਕਰਕੇ ਸੇਵਾ ਕਰਨ ਦਾ ਮੌਕਾ ਲਿਆ ਆ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਰੱਖੋ। ਅਸੀਂ ਤਨੋਂ ਮਨ ਹੋ ਕੇ ਇਸ ਇਲਾਕੇ ਦੀ ਸੇਵਾ ਕਰਾਂਗੇ, ਬਗੈਰ ਲਾਲਚ ਤੋਂ ਕੋਈ ਨਹੀਂ। ਅਸੀਂ ਸਾਡੇ ਮਨ 'ਚ ਸ਼ੌਂਕ ਸੀ ਕੋਈ ਚੰਗਾ ਕੈਂਡੀਡੇਟ ਆਵੇ, ਇਸ ਇਲਾਕੇ ਦਾ ਸੁਧਾਰ ਕਰੇ। ਸਭ ਤੋਂ ਪਿਛੜਿਆ ਹੋਇਆ ਇਲਾਕਾ ਸੀ, ਇਸ ਕਰਕੇ ਮਨ ਨੇ ਆਵਾਜ਼ ਦਿੱਤੀ ਹੈ ਔਰ ਮਹੱਲੇ ਵਾਲਿਆਂ ਨੇ, ਸਾਰੇ ਗਲੀ ਵਾਲਿਆਂ ਨੇ ਉਹ ਕਿਹਾ ਕਿ ਸਾਨੂੰ ਕੋਈ ਕੈਂਡੀਡੇਟ ਵਧੀਆ ਚਾਹੀਦਾ ਹੈ। ਤੇ ਮੈਂ ਸਾਰੇ ਮਹੱਲੇ ਦਾ, ਸਾਰੇ ਸ਼ਹਿਰ ਦੇ ਵਿੱਚੋਂ ਵੀ ਇਸ ਸਾਰੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ BJP ਦੀ ਪਾਰਟੀ ਜੋ ਕਮਲ ਦਾ ਫੁੱਲ ਹੈ ਜੀ, BJP ਪਾਰਟੀ ਵੱਲੋਂ ਇਹ ਕੌਂਸਲਰ ਦੀ ਜਿਹੜੀ ਹੈ ਅਸੀਂ ਚੋਣ ਲੜ ਰਹੇ ਹਾਂ ਜੀ। ਇੱਥੋਂ ਜਿੱਤ ਜਾਂਦੇ ਆ, ਅਸੀਂ ਅੱਡੀ ਟੱਪੀ ਦਾ ਜ਼ੋਰ ਲਾ ਕੇ ਉਹਨਾਂ ਨੂੰ ਜਿਤਾਉਂਦੇ ਆ, ਬਹੁਤ ਸਤਿਕਾਰ ਮਾਣ ਕਰੀਦਾ ਉਹਨਾਂ ਦਾ, ਪਰ ਇਸ ਮਹੱਲੇ ਦੇ ਬਾਅਦ ਕੋਈ ਵੜਦੇ ਨਹੀਂ ਹੈ ਜੀ। ਹਾਂਜੀ, ਇਸ ਗੱਲ ਦਾ ਵੀ ਪਤਾ ਲੱਗਾ ਜੀ, ਕੋਈ ਪਾਰਟੀਆਂ ਇਹੋ ਜਿਹੀਆਂ ਸ਼ਰਾਰਤੀ ਪਾਰਟੀਆਂ, ਉਹ ਕਾਗਜ਼ ਰੱਦ ਕਰਾਉਣ ਦੀ ਬਹੁਤ ਤਿਆਰੀ ਆ, ਬਹੁਤ ਤਿਆਰੀ ਆ। ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹਦਾ ਬਹੁਤ ਖਾਸ ਧਿਆਨ ਰੱਖਿਆ ਜਾਵੇ। ਅਸੀਂ ਚਾਹੁੰਦੇ ਹਾਂ ਬੜੇ ਸ਼ਾਂਤਮਈ ਨਾਲ, ਬਹੁਤ ਚੰਗੇ ਤਰੀਕੇ ਨਾਲ, ਇਹ ਬੜੇ 12, 13 ਸਾਲ, 15 ਸਾਲ ਬਾਅਦ ਇਹ ਚੋਣ ਆਈ ਆ ਤੇ ਮਹਾਰਾਜ ਸਭ ਤੇ ਕਿਰਪਾ ਕਰੇ। ਹਰ ਕਿਸੇ ਨੇ ਜ਼ੋਰ ਤੇ ਲਗਾਣੇ ਹੁੰਦਾ, ਪਰ ਸ਼ਾਂਤਮਈ ਨਾਲ ਵੋਟਾਂ ਆਉਣ, ਇਹਦੇ ਵਿੱਚ ਸਭ ਤੋਂ ਵਧੀਆ ਗੱਲ ਹੈ। ਅਸੀਂ ਜੀ ਮੁੱਦੇ ਤੇ ਕਈ ਤੇ ਚਲੋ ਕਈ ਬੱਚੇ ਦੀਆਂ ਬੜੀਆਂ ਮੁਸ਼ਕਲਾਂ ਵੀ ਆ, ਜ਼ਿਆਦਾ ਵਿਕਾਸ ਇਸ ਇਲਾਕੇ ਦਾ ਕੋਈ ਸੋਚਦਾ ਹੀ ਨਹੀਂ ਹੈ ਜੀ। ਸਾਡੇ ਤੇ ਐਸੇ ਹੀ ਜਦੋਂ ਆਪਾਂ ਸੱਚਖੰਡ ਮੋੜ ਮੁੜਦੇ ਆ ਨਾ ਜੀ, ਰੋਹੀ ਦੇ ਕੋਲ ਐਡਾ ਵੱਡਾ ਇਹਨਾਂ ਨੇ ਡੈਂਪ ਬਣਾਤਾ ਜੀ। ਇਸ ਇਲਾਕੇ ਦੇ ਇੰਨਾ ਮੱਛਰ, ਇੰਨਾ ਗੰਦ, ਕੋਠਿਆਂ ਦੇ ਉੱਪਰ ਖਲੋ, ਇੰਨੀ ਬਦਬੂ ਆਉਂਦੀ ਆ, ਉਹਦਾ ਕੋਈ ਵਾਲੀ ਵਾਰਸ ਨਹੀਂ।
ਸਤਿ ਸ਼੍ਰੀ ਅਕਾਲ ਜੀ, Pro 99 ਦੇ ਨਾਲ ਜੁੜੇ ਹੋ ਤੇ ਤਰਨਤਾਰਨ ਦੇ ਵਿੱਚ ਇਸ ਵੇਲੇ ਜਿਹੜਾ ਮਾਹੌਲ ਭਖਿਆ ਹੋਇਆ ਵਾ ਨਗਰ ਕੌਂਸਲ ਚੋਣਾਂ ਨੂੰ ਲੈ ਕੇ, ਲੰਬੇ ਸਮੇਂ ਦੇ ਬਾਅਦ ਜਿਹੜੀਆਂ ਵਾ ਚੋਣਾਂ ਹੋਣ ਜਾ ਰਹੀਆਂ ਨਾ ਤਰਨਤਾਰਨ ਦੇ ਵਿੱਚ, ਕਿਹੜੀ ਪਾਰਟੀ ਬਾਜੀ ਮਾਰੇਗੀ ਦੇਖਣਾ ਇਹ ਹੋਏਗਾ। ਪਰ ਇਸ ਵੇਲੇ ਪਾਰਟੀਆਂ ਦੇ ਸਾਰੇ ਉਮੀਦਵਾਰ, ਜਿੰਨੇ ਵੀ ਯੋਗ ਉਮੀਦਵਾਰ ਨੇ ਪਾਰਟੀਆਂ ਨੇ ਦਿੱਤੇ ਹੋਏ, ਸਾਰਿਆਂ ਦੇ ਕਾਗਜ਼ ਜਿਹੜੇ ਦਾਖਲ ਕਰਨ ਦੀ ਵਾਰੀ ਹੈ ਤੇ ਸਾਰੇ ਪਾਰਟੀ ਦੇ ਉਮੀਦਵਾਰ ਵਾਰੀ ਸਿਰ ਆਪਣੇ ਜਿਹੜੇ ਕਾਗਜ਼ ਦਾਖਲ ਕਰਾ ਲਏ ਨੇ। ਇਸ ਸਬੰਧ ਦੇ ਵਿੱਚ ਸਾਡੇ ਨਾਲ ਇੱਕ BJP ਦੇ ਉਮੀਦਵਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਸਾਰੀ ਉਹਨਾਂ ਦੀ ਪਾਰਟੀ ਵੱਲੋਂ ਤਿਆਰੀ ਕੀਤੀ ਗਈ ਹੈ, ਕੀ ਸਾਰਾ ਪ੍ਰੋਸੈਸ ਹੋਏਗਾ ਤੇ ਕਿਸ ਤਰ੍ਹਾਂ ਉਹ ਜਿਹੜਾ ਚੋਣ ਕੈਂਪੇਨ ਨੂੰ ਆਪਣੀ ਨੂੰ ਅੱਗੇ ਲੈ ਕੇ ਜਾਣਗੇ। ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਸਰ। ਸਭ ਤੋਂ ਪਹਿਲਾਂ ਤੇ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਅਸੀਂ ਇਸ ਵਾਰਡ ਦੇ, ਮੈਂ ਨਿਸ਼ਾਨ ਸਿੰਘ BJP ਪਾਰਟੀ ਤੋਂ 18 ਨੰਬਰ ਵਾਰਡ ਤੋਂ ਖੜੇ ਆ।
ਇਸ ਵਾਰਡ ਦੇ ਵਿੱਚੋਂ ਅਸੀਂ 12, 13, 15 ਸਾਲ ਤੋਂ ਦੇਖ ਰਹੇ ਹਾਂ, ਬੜੇ ਪਿਆਰ ਨਾਲ, ਬੜੇ ਸ਼ਰਧਾ ਨਾਲ ਐਮਸੀ ਨੂੰ ਐਮਸੀ ਬਣਾਈਦਾ ਹੈ। ਅਜੇ ਤੱਕ ਕਿਸੇ ਮਹੱਲੇ ਦੀ ਕਿਸੇ ਨੇ ਬਾਤ ਨਹੀਂ ਪੁੱਛੀ। ਜਿੱਤ ਕੇ ਵੋਟ ਪਵਾਈ ਦੀ ਜਿੱਤ ਜਾਂਦੀ ਹੈ, ਜਦੋਂ ਕੋਈ ਬਾਹਰ ਚਲੇ ਜਾਂਦਾ ਵਾ, ਕੁਛ ਮੁੜ ਕੇ ਕੋਈ ਮਹੱਲੇ ਦੇ ਬੰਦੇ ਨੂੰ ਪੈਸੇ ਦੀ ਧੌਂਸ ਦਿੰਦਾ ਕਿ ਮੈਂ ਪੈਸੇ ਦੇ ਕੇ ਜਿੱਤਿਆ। ਇਹੋ ਜਿਹੇ ਵੀ ਬੰਦੇ ਆ ਕਿ ਜਿਹੜਾ ਇਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਆ। ਇਸ ਕਰਕੇ ਅਸੀਂ ਬਹੁਤ ਇਹ ਸਾਰਿਆਂ ਨੇ ਮੀਟਿੰਗ ਕਰਕੇ ਸੇਵਾ ਕਰਨ ਦਾ ਮੌਕਾ ਲਿਆ ਆ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਰੱਖੋ। ਅਸੀਂ ਤਨੋਂ ਮਨ ਹੋ ਕੇ ਇਸ ਇਲਾਕੇ ਦੀ ਸੇਵਾ ਕਰਾਂਗੇ, ਬਗੈਰ ਲਾਲਚ ਤੋਂ ਕੋਈ ਨਹੀਂ। ਅਸੀਂ ਸਾਡੇ ਮਨ 'ਚ ਸ਼ੌਂਕ ਸੀ ਕੋਈ ਚੰਗਾ ਕੈਂਡੀਡੇਟ ਆਵੇ, ਇਸ ਇਲਾਕੇ ਦਾ ਸੁਧਾਰ ਕਰੇ। ਸਭ ਤੋਂ ਪਿਛੜਿਆ ਹੋਇਆ ਇਲਾਕਾ ਸੀ, ਇਸ ਕਰਕੇ ਮਨ ਨੇ ਆਵਾਜ਼ ਦਿੱਤੀ ਹੈ ਔਰ ਮਹੱਲੇ ਵਾਲਿਆਂ ਨੇ, ਸਾਰੇ ਗਲੀ ਵਾਲਿਆਂ ਨੇ ਉਹ ਕਿਹਾ ਕਿ ਸਾਨੂੰ ਕੋਈ ਕੈਂਡੀਡੇਟ ਵਧੀਆ ਚਾਹੀਦਾ ਹੈ ਜਿਹੜਾ ਇਸ ਮਹੱਲੇ ਦੀ ਸੇਵਾ ਕਰ ਸਕੇ ਔਰ ਮੁਸ਼ਕਲਾਂ ਜਿਹੜੀਆਂ ਜੋ ਵੀ ਆ ਉਹ ਸਾਰੀਆਂ ਇਹਨਾਂ ਨੂੰ ਗਵਰਨਮੈਂਟ ਦੇ ਅੱਗੇ ਰੱਖਿਆ ਜਾਵੇ। ਤੇ ਮੈਂ ਸਾਰੇ ਮਹੱਲੇ ਦਾ, ਸਾਰੇ ਸ਼ਹਿਰ ਦੇ ਵਿੱਚੋਂ ਵੀ ਇਸ ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਭ ਤੋਂ ਜ਼ਰੂਰੀ ਗੱਲ, ਕਿਹੜੀ ਪਾਰਟੀ ਦੇ ਵੱਲੋਂ ਤੁਸੀਂ ਜਿਹੜਾ ਵਾ ਚੋਣ ਮੈਦਾਨ ਦੇ ਵਿੱਚ ਹੋ?
ਅਸੀਂ BJP ਦੀ ਪਾਰਟੀ, ਜੋ ਕਮਲ ਦਾ ਫੁੱਲ ਹੈ ਜੀ, BJP party ਵੱਲੋਂ ਇਹ ਕੌਂਸਲਰ ਦੀ ਜਿਹੜੀ ਹੈ ਅਸੀਂ ਚੋਣ ਲੜ ਰਹੇ ਹਾਂ ਜੀ। ਤੇ ਬਾਕੀ ਮਹੱਲੇ ਦਾ ਵੀ ਸਹਿਯੋਗ ਆ, ਜੋ ਅਸੀਂ ਸਾਨੂੰ ਮੀਟਿੰਗ ਦੇ ਵਿੱਚ ਰਾਹੀਂ ਸਾਨੂੰ ਸਹਿਯੋਗ ਮਿਲਿਆ ਵੀ ਤੁਸੀਂ ਜਿੰਨੇ ਵੀ ਆਉਂਦੇ ਆ ਇੱਥੋਂ ਜਿੱਤ ਜਾਂਦੇ ਆ, ਅਸੀਂ ਅੱਡੀ ਟੱਪੀ ਦਾ ਜ਼ੋਰ ਲਾ ਕੇ ਉਹਨਾਂ ਨੂੰ ਜਿਤਾਉਂਦੇ ਆ, ਬਹੁਤ ਸਤਿਕਾਰ ਮਾਣ ਕਰੀਦਾ ਉਹਨਾਂ ਦਾ, ਪਰ ਇਸ ਮਹੱਲੇ ਦੇ ਬਾਅਦ 'ਚ ਕੋਈ ਵੜਦੇ ਹੀ ਨਹੀਂ ਆ ਜੀ। ਬਾਕੀ ਵਾਹਿਗੁਰੂ ਜੀ।
ਸਰ, ਇੱਕ ਗੱਲ ਜ਼ਰੂਰੀ ਪੁੱਛਣਾ ਕਿ ਸਾਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਦੂਸਰੀਆਂ ਜਾਂ ਆਜ਼ਾਦ ਉਮੀਦਵਾਰ ਕਹਿ ਲਓ, ਉਹਨਾਂ ਨੂੰ ਇੱਕ ਡਰ ਸਤਾ ਰਿਹਾ ਹੋਇਆ ਕਿ ਜਿਹੜੇ ਚੋਣ ਨੇ ਉਹ ਰੱਦ ਹੋਣ ਦਾ ਡਰ ਹੈ, ਜਿਹੜੇ ਰੱਦ ਜਿਸ ਤਰ੍ਹਾਂ ਤੁਸੀਂ ਕਾਗਜ਼ ਦਾਖਲ ਕਰਾਏ ਨੇ ਉਹ ਰੱਦ ਹੋਣ ਦਾ ਡਰ ਹੈ।
ਹਾਂਜੀ, ਇਸ ਗੱਲ ਦਾ ਵੀ ਪਤਾ ਲੱਗਾ ਜੀ, ਕਈ ਪਾਰਟੀਆਂ ਉਹੋ ਜਿਹੀਆਂ ਸ਼ਰਾਰਤੀ ਪਾਰਟੀਆਂ, ਉਹ ਕਾਗਜ਼ ਰੱਦ ਕਰਾਉਣ ਦੀ ਬਹੁਤ ਤਿਆਰੀ 'ਚ ਆ, ਬਹੁਤ ਤਿਆਰੀ 'ਚ ਆ। ਤੇ ਇਸ ਲਈ ਫਿਰ ਇਸੇ ਕਰਕੇ ਇਸ ਦਾ ਵੀ ਬਹੁਤ ਖਿਆਲ ਰੱਖਿਆ ਜਾਵੇ। ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹਦਾ ਬਹੁਤ ਖਾਸ ਧਿਆਨ ਰੱਖਿਆ ਜਾਵੇ। ਅਸੀਂ ਚਾਹੁੰਦੇ ਹਾਂ ਬੜੇ ਸ਼ਾਂਤਮਈ ਨਾਲ, ਬਹੁਤ ਚੰਗੇ ਤਰੀਕੇ ਨਾਲ ਇਹ ਬੜੇ 12, 13 ਸਾਲ, 15 ਸਾਲ ਬਾਅਦ ਇਹ ਚੋਣ ਆਈ ਆ ਤੇ ਮਹਾਰਾਜ ਸਭ ਤੇ ਕਿਰਪਾ ਕਰੇ। ਹਰ ਕਿਸੇ ਨੇ ਜ਼ੋਰ ਤੇ ਲਗਾਉਣਾ ਹੁੰਦਾ, ਪਰ ਸ਼ਾਂਤਮਈ ਨਾਲ ਵੋਟਾਂ ਆਉਣ, ਇਹਦੇ ਵਿੱਚ ਸਭ ਤੋਂ ਵਧੀਆ ਗੱਲ ਹੈ ਜੀ।
ਕਿਹੜੇ ਮੁੱਦੇ ਦੇ ਉੱਤੇ ਤੁਸੀਂ ਜਿਹੜੀ ਆਪਣੀ ਚੋਣ ਮੁਹਿੰਮ ਨੂੰ ਅੱਗੇ ਲੈ ਕੇ ਜਾਓਗੇ ਵਾਰਡ ਦੇ ਵਿੱਚ?
ਅਸੀਂ ਜੀ ਮੁੱਦੇ ਤੇ ਕਈ ਤੇ ਚਲੋ ਕਈ ਬੱਚੇ ਦੀਆਂ ਬੜੀਆਂ ਮੁਸ਼ਕਲਾਂ ਵੀ ਆ, ਜ਼ਿਆਦਾ ਵਿਕਾਸ ਇਸ ਇਲਾਕੇ ਦਾ ਕੋਈ ਸੋਚਦਾ ਹੀ ਨਹੀਂ ਹੈ ਜੀ। ਸਾਡੇ ਤੇ ਐਸੇ ਹੀ ਜਦੋਂ ਆਪਾਂ ਸੱਚਖੰਡ ਨੂੰ ਮੁੜਦੇ ਆ ਨਾ ਜੀ, ਰੋਹੀ ਦੇ ਕੋਲ ਐਡੇ ਵੱਡਾ ਇਹਨਾਂ ਨੇ ਡੈਂਪ ਬਣਾਤਾ ਜੀ। ਇਸ ਇਲਾਕੇ ਦੇ ਇੰਨਾ ਮੱਛਰ, ਇੰਨਾ ਗੰਦ, ਕੋਠਿਆਂ ਦੇ ਉੱਪਰ ਖਲੋ, ਇੰਨੀ ਬਦਬੂ ਆਉਂਦੀ ਆ, ਉਹਦਾ ਕੋਈ ਵਾਲੀ ਵਾਰਸ ਨਹੀਂ। ਪਹਿਲਾਂ ਨਾਲ ਪਾਰਕ ਬਣੀ ਸੀ, ਪਾਰਕ ਵੀ ਸਾਰੀ ਖਰਾਬ ਹੋ ਗਈ ਆ, ਉੱਥੇ ਕੂੜੇ ਦੇ ਢੇਰ ਲੱਗ ਚੁੱਕੇ ਆ ਜੀ।
ਅਸੀਂ ਸਭ ਤੋਂ ਵੱਡਾ ਮੁੱਦਾ ਹੀ ਇਹੀ ਚੁੱਕਣਾ ਕਿ ਇਹ ਰੋਹੀ ਦੇ ਕਿਨਾਰੇ ਤੋਂ ਇਹ ਕੂੜਾ ਕਿਤੇ ਬਾਹਰ ਡੈਂਪ ਬਣੇ ਜੀ ਸ਼ਹਿਰ ਦੇ ਵਿੱਚੋਂ, ਬਿਲਕੁਲ ਸ਼ਹਿਰ ਦੇ ਵਿੱਚ ਆ। ਇਸ ਲਾਗੇ ਇਹ ਆਪਣੇ ਮੜੀਆਂ ਸ਼ਮਸ਼ਾਨ ਘਾਟ ਆ, ਇੱਥੇ ਬਹੁਤ ਚੰਗੇ ਬੰਦੇ ਵੀ ਹੁੰਦੇ, ਬੜੇ ਬੜੇ ਪੜ੍ਹੇ ਲਿਖੇ ਵੀ ਹੁੰਦੇ ਆ। ਸਭ ਤੋਂ ਜ਼ਿਆਦਾ ਗੰਦ ਇਸ ਰੋਹੀ ਦੇ ਕਿਨਾਰੇ ਕਿਨਾਰੇ ਸੱਚਖੰਡ ਰੋਡ ਮੜੀਆਂ ਦੇ ਕੋਲ ਬਿਲਕੁਲ ਕੋਲ ਆ, ਸ਼ਮਸ਼ਾਨ ਘਾਟ ਦੇ ਕੋਲ। ਕੋਈ ਵੀ ਮੈਂਬਰ, ਵੱਡਾ ਲੀਡਰ ਸਾਹਿਬਾਨ ਆ ਕੇ ਦੇਖ ਸਕਦਾ, ਮੌਕਾ ਦੇਖ ਸਕਦਾ ਵੀ ਕੀ ਹਾਲਤ ਹੈ। ਇਸ ਚੀਜ਼ ਨੂੰ ਅਸੀਂ ਮੁੱਖ ਇਸੇ ਰੱਖਦੇ ਹਾਂ ਵੀ ਇੱਥੇ ਇਲਾਕੇ ਦਾ ਕੋਈ ਵਾਰਸ ਬਣਿਆ ਨਹੀਂ, ਵੋਟਾਂ ਲੈਂਦੇ ਆ ਤੇ ਪਾਸੇ ਹੋ ਜਾਂਦੇ ਆ। ਇਹ ਮਹਾਰਾਜ ਜਾਣਦਾ ਜੀ, ਗ੍ਰਾਂਟਾਂ ਕਿੱਦਾਂ ਜਾਂਦੀਆਂ, ਕਿੱਦਾਂ ਆਉਂਦੀਆਂ, ਇਸ ਇਲਾਕੇ ਵਾਲੇ ਸੋਚਦੇ ਹੀ ਕੋਈ ਨਹੀਂ ਆ ਜੀ। ਬਸ ਇਸੇ ਕਰਕੇ ਅਸੀਂ ਇਹ ਸੇਵਾ ਲੈਣੀ ਚਾਹੁੰਦੇ ਆ ਵੀ ਸਾਨੂੰ ਮਹਾਰਾਜ ਨੇ ਸੇਵਾ ਦਿੱਤੀ ਆ, ਤਨੋਂ ਮਨੋਂ ਤਹਿ ਦਿਲੋਂ ਸੇਵਾ ਅਸੀਂ ਨਿਭਾਵਾਂਗੇ ਜੇ ਮਾਲਕ ਨੇ ਸਾਨੂੰ ਮੌਕਾ ਦਿੱਤਾ ਤੇ।
ਸਰ, ਕਿਹੜੀ ਪਾਰਟੀ ਦੇ ਉਮੀਦਵਾਰ ਦੇ ਨਾਲ ਤੁਸੀਂ ਆਪਣੀ ਟੱਕਰ ਗਿਣਦੇ ਜੇ? ਹੋਰ ਵੀ ਪਾਰਟੀਆਂ ਨੇ ਜਿਹੜੇ ਆ ਆਪਣੇ ਉਮੀਦਵਾਰ ਐਲਾਨੇ ਹੋਣਗੇ ਇਸ ਵਾਰਡ ਦੇ ਵਿੱਚ।
ਵੇਖੋ ਜੀ, ਬੜੀ ਸ਼ਰਧਾ ਨਾਲ, ਬੜੇ ਚਾਵਾਂ ਦੇ ਨਾਲ ਅਸੀਂ ਆਮ ਪਾਰਟੀ ਲਿਆਂਦੀ ਸੀ ਅੱਗੇ ਜੀ। ਇੰਨਾ ਕੁ ਮਾਣ ਸੀ ਕਿ ਆਮ ਪਾਰਟੀ ਜਿਹੜੀ ਹੈ ਨਾ ਜੀ, ਇਹ ਬਹੁਤ ਵੇਖੇਗੀ, ਸੁਧਾਰ ਕਰੇਗੀ। ਪਰ ਅਸੀਂ ਇਸ ਵੇਲੇ ਦੇ ਵਿੱਚ ਪਹਿਲੀ ਵਾਰ ਅਸੀਂ ਇਹ ਇਲੈਕਸ਼ਨ 'ਚ ਖਲੋ ਰਹੇ ਹਾਂ ਕਿ ਸਾਡੇ ਇੱਥੇ, ਹਾਂਜੀ, ਸਾਡੇ ਇੱਥੇ ਐਮਐਲਏ ਸਾਹਿਬ ਵੀ ਕੋਈ ਕਿਸੇ ਦੀ ਬਾਤ ਨਹੀਂ ਪੁੱਛਦੇ ਜੀ। ਇਲਾਕਿਆਂ ਦੇ ਵਿੱਚੋਂ ਬੜੀ ਧੂਮ-ਧਾਮ ਨਾਲ, ਤੁਸੀਂ ਸ਼ਹਿਰ ਦੇ ਵਿੱਚੋਂ ਆ ਕੇ ਇਨਕੁਆਇਰੀ ਲੈ ਸਕਦੇ, ਇਲਾਕੇ 'ਚ ਪੁੱਛ ਸਕਦੇ ਜੇ, ਸੱਚਖੰਡ ਰੋਡ ਤੋਂ ਤਾਂ ਖਾਸ ਕਰਕੇ ਪੁੱਛ ਸਕਦੇ ਨਾ ਵੀ 3 ਸਾਲ ਹੋ ਚੱਲੇ ਆ, ਐਮਐਲਏ ਸਾਹਿਬ ਨੇ ਇੱਥੇ ਵੜ ਕੇ ਨਹੀਂ ਦੇਖਿਆ, ਬਿਲਕੁਲ ਨਹੀਂ ਵੜ ਕੇ ਦੇਖਿਆ। ਜੋ ਕੋਈ ਕਹਿ ਦੇਵੇ ਕਿ ਵੜ ਕੇ ਵੇਖਿਆ, ਫਿਰ ਤੁਸੀਂ ਦੱਸੋ ਵੀ ਇਹਨਾਂ ਨੇ ਇੱਥੇ ਆ ਕੇ ਜੇ ਇੱਕ ਵੋਟ ਦੀ ਕੀਮਤ ਦਾ ਮੁੱਲ ਨਹੀਂ ਸਮਝਦੇ ਵੀ ਕਿੰਨੀ ਆ। ਇਹ ਕੋਈ ਆਮ ਵੋਟ ਨਹੀਂ ਹੈ, ਵੋਟ ਦੀ ਬੜੀ ਕੀਮਤ ਆ। ਪਰ ਐਮਐਲਏ ਸਾਹਿਬ ਸਾਹਿਬਾਨ ਜੋ ਆ ਉੱਪਰ ਲੀਡਰ, ਉਹ ਵੀ ਸੋਚਣ ਵੀ ਇਹ ਵੋਟ ਬਹੁਤ ਕੀਮਤੀ ਆ, ਪਰ ਜੇ ਇਹਨਾਂ ਨੇ ਪਾਈ ਹੈ ਤੇ ਉਹਨਾਂ ਬਾਰੇ ਸੋਚਣਾ ਚਾਹੀਦਾ ਵਾ।
ਕੀ ਅਖੀਰ ਦੇ ਵਿੱਚ ਅਪੀਲ ਕਰੋਗੇ ਆਪਣੇ ਵਾਰਡ ਵਾਸੀਆਂ ਨੂੰ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਅਸੀਂ ਵਾਰਡ ਸਾਰੇ ਨੂੰ ਇਹੀ ਕੀਤੀ ਆ ਜੀ, ਸਾਰੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਜੀ, ਇਹ ਇਲੈਕਸ਼ਨ 'ਚ ਪਤਾ ਲੱਗ ਜਾਏਗਾ ਵੀ ਲੋਕਾਂ ਨਾਲ ਜੋ ਬੜੇ ਅਤਿਆਚਾਰ ਹੋਇਆ ਜੀ, ਕਿਸੇ ਨੇ ਬਾਤ ਪੁੱਛੀ ਨਹੀਂ ਆ। ਸੱਚਖੰਡ ਰੋਡ ਦੀ ਖਾਸ ਕਰਕੇ ਪਤਾ ਲੱਗ ਜਾਏਗਾ ਵੀ ਕੌਣ ਕਿਹਨੂੰ ਚਾਹੁੰਦਾ ਹੈ ਔਰ ਕਿਸ ਕੰਮ ਵਾਸਤੇ ਲੋਕਾਂ ਨੇ ਐਰਕੀ, ਸਾਰਿਆਂ ਨੂੰ ਪਤਾ ਹੈ ਵੀ ਇਹ ਇਸ ਵਾਰਡ ਦਾ ਕੋਈ ਜ਼ਿੰਮੇਵਾਰ ਬੰਦਾ ਆਇਆ ਹੀ ਨਹੀਂ ਆ ਜੀ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਆਪ ਕਹਿੰਦੇ ਹਾਂ ਚੰਗਾ ਚਿਹਰਾ ਅੱਗੇ ਲੈ ਕੇ ਆਵੇ ਤੇ ਚੰਗਾ ਚਿਹਰਾ ਆਉਣਾ ਚਾਹੀਦਾ, ਜਿਹਨੂੰ ਵਾਰਡ ਨਾਲ, ਪਰਿਵਾਰ ਨਾਲ ਪਿਆਰ ਹੋਵੇ ਤੇ ਆਉਂਦੀ ਇਲੈਕਸ਼ਨ ਤੱਕ ਉਹਨਾਂ ਨੂੰ ਸੰਮਤੀ ਨਾਲ ਚੁਣਿਆ ਜਾਵੇ। ਇਸ ਕਰਕੇ ਮੈਂ ਸਾਰੇ ਅੱਗੇ ਹੱਥ ਜੋੜੇ ਬੇਨਤੀ ਕਰਦਾ, ਕੋਈ ਵੀ ਵੀਰ, ਕੋਈ ਵੀ ਭਰਾ ਕਿਸੇ ਵੀ ਪਾਰਟੀ ਤੋਂ ਅੱਗੇ ਲੱਗਦਾ, ਇਸ ਇਲਾਕੇ ਦਾ ਜ਼ਰੂਰ ਸੁਣਿਆ ਜਾਵੇ, ਜ਼ਰੂਰ ਇਸ ਇਲਾਕੇ ਦਾ ਖਿਆਲ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਚਲੋ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ। ਬਸ ਸਾਡੀ ਜ਼ਿਆਦਾ ਕੋਈ ਮੇਨ ਮੁੱਦਾ ਤੇ ਅਸੀਂ ਇਹ ਕਹਿੰਦੇ ਆ, ਕਿਉਂਕਿ ਤੁਹਾਨੂੰ ਵੀ ਪਤਾ ਗੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਕਿੰਨੇ ਬੱਚੇ ਬਿਮਾਰ ਹੁੰਦੇ ਆ। ਸਾਡੀ ਇਹੋ ਸਾਰਿਆਂ ਨੂੰ ਇਹੀ ਬੇਨਤੀ ਆ, ਇਹ ਨਹੀਂ ਕਿ ਮੈਂ ਆਪਣੀ ਇੱਕ ਚੌਧਰ ਵਾਸਤੇ ਇਸ ਵਾਰਡ 'ਚ ਖਲੋਣ ਲੱਗਾ। ਸਿਰਫ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਖਲੋਤਾ ਵਾਂ ਕਿ ਮੈਂ ਇਸ ਮੁਹੱਲੇ ਦੀ ਸੇਵਾ ਕਰ ਸਕਾਂ। ਸਭ ਤੋਂ ਵੱਡਾ ਸਾਡੇ ਇਹੀ ਮੁੱਦਾ ਹੈ ਜੀ। ਵੇਖੋ, ਇਸ ਸ਼ਮਸ਼ਾਨ ਘਾਟ ਮੰਡੀਆਂ ਦੇ ਵਿੱਚ ਜਿਹੜੇ ਆ ਬੜੇ ਬੜੇ ਬੰਦੇ ਵੀ ਜਿਨ੍ਹਾਂ ਦੀ ਕੋਈ ਡੈਥ ਹੁੰਦੀ ਆ, ਚੰਗੇ ਲੀਡਰ ਆਉਂਦੇ ਆ, ਹਰ ਲੀਡਰ ਇੱਥੇ ਮੈਂ ਦੇਖਿਆ ਆਪਣੀ ਅੱਖੀਂ, ਬੜਾ ਰਸ਼ ਵੀ ਹੁੰਦਾ। ਉਹਦੇ ਲਾਗੇ ਪਾਰਕ ਵੀ ਬਣਾਈ ਗਈ ਸੀ। ਪਾਰਕ ਆ ਕੇ ਦੇਖੋ, ਉਹਦੇ ਵਿੱਚ ਕੀ ਕੁਝ ਬਣਾ ਕੇ ਪਾਰਕ ਦਾ ਸੱਤਿਆਨਾਸ਼ ਕਰ ਦਿੱਤਾ। ਸਾਡੇ ਇਸ ਇਲਾਕੇ 'ਚ ਸੱਚਖੰਡ ਰੋਡ ਤੇ ਸਭ ਤੋਂ ਵੱਡੀ ਇਹੀ ਲਿਆ ਕਿ ਜਿਹੜੀ ਹੈ ਇਹ ਜਿਹੜਾ ਡੈਂਪ ਆ ਉਹ ਇੱਥੋਂ ਚੁਕਾਇਆ ਜਾਵੇ ਤੇ ਜਿਹੜੇ ਬੱਚਿਆਂ ਨੂੰ ਕਈ ਤਰ੍ਹਾਂ ਦੀ ਬਿਮਾਰੀ ਲੱਗਦੀ ਉਹਨੂੰ ਬਚਾਇਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਸਨ ਨਿਸ਼ਾਨ ਸਿੰਘ ਜੀ, BJP ਦੇ ਉਮੀਦਵਾਰ ਵਾਰਡ ਨੰਬਰ 18 ਤੋਂ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਇੱਕ ਗੱਲ ਦੱਸੀ ਹੈ। ਇੱਕ ਤੇ ਇਹਨਾਂ ਨੇ ਮੁੱਦਾ ਚੁੱਕਿਆ ਵਾ ਕਿ ਜਿਹੜਾ ਸੱਚਖੰਡ ਰੋਡ ਦੇ ਉੱਤੇ ਡੰਪ ਹੈ, ਲੰਬੇ ਸਮੇਂ ਤੋਂ ਬਣਿਆ ਡੰਪ ਹੈ, ਉਸ ਨੂੰ ਹਟਾਉਣ ਦੀ ਮੰਗ ਕੀਤੀ ਹੈ। ਦੂਸਰਾ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਹਲਕਾ ਵਿਧਾਇਕ ਜੋ ਨੇ, ਜਦੋਂ ਦੇ ਵਿਧਾਇਕ ਬਣੇ ਨੇ, ਉਹਨਾਂ ਨੇ ਇਸ ਮੁਹੱਲੇ ਦੀ ਸਾਰ ਨਹੀਂ ਲਈ ਹੈ। ਹੋਰ ਵੀ ਇਹਨਾਂ ਨੇ ਕਈ ਗੱਲਾਂ ਬਾਤਾਂ ਦੱਸੀਆਂ ਨੇ। ਐਸੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।